ਤੁਸੀਂ ਪੰਜ ਕਲਾਸਾਂ ਦੇ ਵਿੱਚ ਹੀ ਐਂਜ਼ਾਈਟੀ ਵਗੈਰਾ ਠੀਕ ਕਰ ਦਿੰਦੇ ਹੋ, ਪਰ ਕਈ ਕਾਉਂਸਲਰ ਇੱਦਾਂ ਇਦਾਂ ਦੇ ਨੇ ਜਿਹੜੇ ਕਹਿੰਦੇ ਨੇ ਵੀ ਇਹ ਜੇ ਜੇ ਕਿਸੇ ਨੂੰ ਡਿਪਰੈਸ਼ਨ ਜਾਂ ਐਂਜ਼ਾਈਟੀ ਹੋ ਗਈ, ਤੁਹਾਨੂੰ ਤਾਂ ਦਵਾਈ ਪਰਮਾਨੈਂਟ ਇੱਕ ਗੋਲੀ ਲੱਗ ਜਾਣੀ, ਉਹ ਖਾਣੀ ਹੀ ਪੈਣੀ।
ਦੇਖੋ ਮੈਮ, ਇਹ ਬਿਲਕੁਲ ਡਾਕਟਰਸ ਦਾ ਕਹਿਣਾ ਬਿਲਕੁਲ ਸਹੀ ਹੈ ਵੀ ਐਂਗਜ਼ਾਇਟੀ ਦੀ ਗੋਲੀ ਤੁਹਾਨੂੰ ਸਾਰੀ ਉਮਰ ਖਾਣੀ ਪੈਣੀ ਹੈ, ਤੇ ਡਾਕਟਰ ਸਹੀ ਵੀ ਨੇ ਆਪਣੀ ਜਗ੍ਹਾ। ਰੀਜ਼ਨ ਕੀ ਹੈ?
ਜੀ।
ਡਾਕਟਰਸ ਦੇਖੋ, ਕਾ- ਇੱਕ ਕਾਉਂਸਲਿੰਗ ਦਾ ਕੰਮ, ਇਹਨੂੰ ਕੋਗਨੀਟਿਵ ਥੈਰੇਪੀ ਕਹਿੰਦੇ ਆ। ਆਪਾਂ ਗੱਲਬਾਤ ਕੀਤੀ, ਤੁਸੀਂ ਆਪਣਾ ਡਰ ਦੱਸਿਆ ਵੀ ਰਣਦੀਪ ਸਰ, ਆਹ ਗੱਲਾਂ ਤੇ ਮੈਨੂੰ ਡਰ ਲੱਗਦਾ ਪਿਆ, ਮੇਰੇ ਆਹ ਥਾਟਸ ਚੱਲਦੇ, ਮੈਂ ਸੁਣੇ।
ਜੀ।
ਮੈਂ ਤੁਹਾਨੂੰ ਕਿਹਾ ਸਭ ਤੋਂ ਪਹਿਲਾਂ ਤਾਂ ਆਪਣੇ ਥਾਟਸ ਤੇ ਕੰਮ ਕਰੋ, ਇਹਨੂੰ ਬੰਦ ਕਰ ਦਿਓ, ਇਹਨਾਂ ਉੱਤੇ ਬਲੀਵ ਕਰਨਾ ਬੰਦ ਕਰ ਦਿਓ, ਇਹਨਾਂ ਨਾਲ ਕਨੈਕਟ ਹੋਣਾ ਬੰਦ ਕਰ ਦਿਓ। ਜਦੋਂ ਤੁਸੀਂ ਥਾਟਸ ਨੂੰ ਹੀ ਚੇਂਜ ਕਰਤਾ ਤੇ ਆਟੋਮੈਟਿਕਲੀ ਤੁਹਾਡੀ ਘਬਰਾਹਟ ਹੀ ਬੰਦ ਹੋ ਜਾਣੀ ਹੈ, ਕਿਉਂਕਿ ਡਰ ਹੀ ਤਾਂ ਐਂਗਜ਼ਾਇਟੀ ਦਾ ਕਾਰਨ ਹੈ।
ਜੀ। ਬਿਲਕੁਲ।
ਤੁਸੀਂ ਡਰੀ ਜਾਓਗੇ, ਡਰੀ ਜਾਓਗੇ, ਬ੍ਰੇਨ ਸਟ੍ਰੈਸ ਹਾਰਮੋਨ ਰਿਲੀਜ਼ ਕਰੂਗਾ, ਲੀਵਰ ਫੈਟੀ ਹੋਣ ਲੱਗ ਜਾਣਾ, ਜਿੰਨਾ ਗੈਸ ਕੈਮੀਕਲਸ ਬਣਨੇ, ਅਲਸਰ ਹੋਣਾ, ਤੇ ਫਿਰ ਐਂਗਜ਼ਾਇਟੀ ਹੋਣੀ ਹੈ। ਆਪਾਂ ਥੋੜੇ ਥਾਟ ਤੇ ਕੰਮ ਕਰਨਾ ਹੈ।
ਜੀ।
ਹੁਣ ਇੱਕ ਕੁੜੀ ਆਉਂਦੀ ਹੈ ਕਸ਼ਮੀਰ ਤੋਂ, ਇੱਕ ਕੁੜੀ ਸੈਸ਼ਨ ਲੈਂਦੀ ਹੈ ਆਪਣੇ ਕੋਲ, ਠੀਕ ਹੈ।
ਹੂੰ।
ਉਹਨੂੰ ਥਰਡ ਗ੍ਰੇਡ ਲੀਵਰ ਹੋ ਗਿਆ, ਲੀਵਰ ਡੈਮੇਜ ਹੋ ਗਿਆ ਥਰਡ ਗ੍ਰੇਡ ਤੇ, ਉਹਦੇ ਅਲਸਰ ਹੋ ਗਏ, ਇੰਟੈਸਟਾਈਨਸ ਦੇ ਵਿੱਚ ਉਹਦੇ ਅਲਸਰ ਹੋਣ ਲੱਗ ਗਏ।
ਹੂੰ
ਉਹਦਾ ਸਟ੍ਰੈਸ ਲੈਵਲ ਪਤਾ ਕੀ ਸੀਗਾ ਉਸ ਕੁੜੀ ਦਾ ਸਟ੍ਰੈਸ ਲੈਵਲ? ਉਹ ਕਿਸੇ ਮੁੰਡੇ ਦੇ ਕਨੈਕਸ਼ਨ ਚ ਆਈ, ਮੁੰਡੇ ਨੇ ਯੂਜ਼ ਕੀਤਾ, ਉਹ ਉਹਨੂੰ ਧੋਖਾ ਦੇਣ ਲੱਗ ਗਿਆ।
ਹੂੰ
ਉਹ ਚੀਜ਼ ਉਹਨੂੰ ਹਿੱਟ ਕਰ ਗਈ ਬਹੁਤ ਜ਼ਿਆਦਾ। ਦੱਸ ਪਾਵੇ ਨਾ ਕਿਸੇ ਨੂੰ ਵੀ ਉਹ। ਜਦੋਂ ਦੱਸ ਨਹੀਂ ਪਾਈ ਕਿਸੇ ਨੂੰ ਉਹ, ਉਹ ਅੰਦਰੇ ਅੰਦਰ ਅੰਦਰੇ ਅੰਦਰ ਸੋਚੀ ਗਈ ਤੇ ਸਟ੍ਰੈਸ ਹਾਰਮੋਨ ਇੰਨਾ ਰਿਲੀਜ਼ ਹੋ ਗਿਆ ਵੀ ਲੀਵਰ ਫੈਟੀ ਹੋ ਗਿਆ ਥਰਡ ਗ੍ਰੇਡ ਤੱਕ, ਉਹਨੂੰ ਖਾਣਾ ਪੀਣਾ ਪਚਣਾ ਵੀ ਬੰਦ ਹੋ ਗਿਆ।
ਬਿਲਕੁਲ।
ਹੁਣ ਸਭ ਤੋਂ ਪਹਿਲਾਂ ਉਹਦੀ ਓਵਰ ਥਿੰਕਿੰਗ ਬੰਦ ਕਰਾਈ ਹੈ ਵੀ ਨਹੀਂ ਸੋਚਣਾ ਮੀਨਸ ਨਹੀਂ ਸੋਚਣਾ। ਸੋਚਿਆ ਜਦੀ ਇਫੈਕਟ, ਸੋਚਿਆ ਜਦੀ ਇਫੈਕਟ। ਦੁਨੀਆ ਤੇ ਬਹੁਤ ਇਦਾਂ ਦੇ ਕੇਸਿਸ ਨੇ ਨਵਦੀਪ ਜੀ, ਜਿਹੜੇ ਨਾ ਸ਼ਰਾਬ ਪੀਂਦੇ ਆ, ਨਾ ਸਿਗਰਟ ਪੀਂਦੇ ਆ, ਨਾ ਫਾਸਟ ਫੂਡ ਖਾਂਦੇ ਆ, ਫੇਰ ਵੀ ਲੀਵਰ ਫੈਟੀ ਹੈ।
ਜੀ। ਬਿਲਕੁਲ।
ਸਟ੍ਰੈਸ ਕਰਕੇ। ਸਟ੍ਰੈਸ, ਓਵਰ ਥਿੰਕਿੰਗ, ਇਹੀ ਰੋਕਣੀ ਆਪਾਂ ਤੇ ਜਿਹਦੀ ਰੁਕ ਗਈ ਉਹ ਕਾਮਯਾਬ ਹੈ।
ਹੂੰ
ਹੁਣ ਇੱਕ ਕੁੜੀ ਆਉਂਦੀ ਹੈ ਕਸ਼ਮੀਰ ਤੋਂ, ਇੱਕ ਕੁੜੀ ਸੈਸ਼ਨ ਲੈਂਦੀ ਹੈ ਆਪਣੇ ਕੋਲ, ਠੀਕ ਹੈ।
ਹੂੰ।
ਉਹਨੂੰ ਥਰਡ ਗ੍ਰੇਡ ਲੀਵਰ ਹੋ ਗਿਆ, ਲੀਵਰ ਡੈਮੇਜ ਹੋ ਗਿਆ ਥਰਡ ਗ੍ਰੇਡ ਤੇ, ਉਹਦੇ ਅਲਸਰ ਹੋ ਗਏ, ਇੰਟੈਸਟਾਈਨਸ ਦੇ ਵਿੱਚ ਉਹਦੇ ਅਲਸਰ ਹੋਣ ਲੱਗ ਗਏ।
ਹੂੰ
ਉਹਦਾ ਸਟ੍ਰੈਸ ਲੈਵਲ ਪਤਾ ਕੀ ਸੀਗਾ ਉਸ ਕੁੜੀ ਦਾ ਸਟ੍ਰੈਸ ਲੈਵਲ? ਉਹ ਕਿਸੇ ਮੁੰਡੇ ਦੇ ਕਨੈਕਸ਼ਨ ਚ ਆਈ, ਮੁੰਡੇ ਨੇ ਯੂਜ਼ ਕੀਤਾ, ਉਹ ਉਹਨੂੰ ਧੋਖਾ ਦੇਣ ਲੱਗ ਗਿਆ।
ਹੂੰ
ਉਹ ਚੀਜ਼ ਉਹਨੂੰ ਹਿੱਟ ਕਰ ਗਈ ਬਹੁਤ ਜ਼ਿਆਦਾ। ਦੱਸ ਪਾਵੇ ਨਾ ਕਿਸੇ ਨੂੰ ਵੀ ਉਹ। ਜਦੋਂ ਦੱਸ ਨਹੀਂ ਪਾਈ ਕਿਸੇ ਨੂੰ ਉਹ, ਉਹ ਅੰਦਰੇ ਅੰਦਰ ਅੰਦਰੇ ਅੰਦਰ ਸੋਚੀ ਗਈ ਤੇ ਸਟ੍ਰੈਸ ਹਾਰਮੋਨ ਇੰਨਾ ਰਿਲੀਜ਼ ਹੋ ਗਿਆ ਵੀ ਲੀਵਰ ਫੈਟੀ ਹੋ ਗਿਆ ਥਰਡ ਗ੍ਰੇਡ ਤੱਕ, ਉਹਨੂੰ ਖਾਣਾ ਪੀਣਾ ਪਚਣਾ ਵੀ ਬੰਦ ਹੋ ਗਿਆ।
ਬਿਲਕੁਲ।
ਹੁਣ ਸਭ ਤੋਂ ਪਹਿਲਾਂ ਉਹਦੀ ਓਵਰ ਥਿੰਕਿੰਗ ਬੰਦ ਕਰਾਈ ਹੈ ਵੀ ਨਹੀਂ ਸੋਚਣਾ ਮੀਨਸ ਨਹੀਂ ਸੋਚਣਾ। ਸੋਚਿਆ ਜਦੀ ਇਫੈਕਟ, ਸੋਚਿਆ ਜਦੀ ਇਫੈਕਟ। ਦੁਨੀਆ ਤੇ ਬਹੁਤ ਇਦਾਂ ਦੇ ਕੇਸਿਸ ਨੇ ਨਵਦੀਪ ਜੀ, ਜਿਹੜੇ ਨਾ ਸ਼ਰਾਬ ਪੀਂਦੇ ਆ, ਨਾ ਸਿਗਰਟ ਪੀਂਦੇ ਆ, ਨਾ ਫਾਸਟ ਫੂਡ ਖਾਂਦੇ ਆ, ਫੇਰ ਵੀ ਲੀਵਰ ਫੈਟੀ ਹੈ।
ਜੀ। ਬਿਲਕੁਲ।
ਸਟ੍ਰੈਸ ਕਰਕੇ। ਸਟ੍ਰੈਸ, ਓਵਰ ਥਿੰਕਿੰਗ, ਇਹੀ ਰੋਕਣੀ ਆਪਾਂ ਤੇ ਜਿਹਦੀ ਰੁਕ ਗਈ ਉਹ ਕਾਮਯਾਬ ਹੈ।
ਹੂੰ